ਤੁਸੀਂ ਇਮਾਨਦਾਰ ਹੋ? ਕਿੱਧਰੋਂ ਇਮਾਨਦਾਰ ਹੋ? ਮੈਂ ਕਹਿੰਦਾ ਨਾ, ਮੈਂ ਫੇਰ ਕਹਿ ਰਿਹਾ, ਦੋ ਸੌ ਵਾਰ ਕਹਿ ਚੁੱਕਿਆ, ਤੁਸੀਂ ਕਿੱਧਰੋਂ ਇਮਾਨਦਾਰ ਹੋ, ਮੈਨੂੰ ਸਮਝਾ ਦਿਓ ਸਹੀ। ਜਿਹੜੀ ਟਰਾਲੀ ਰੇਤੇ ਦੀ ਤਿੰਨ ਕਰੋੜ ਦੀ ਵਿਕਦੀ ਸੀ, ਤਿੰਨ ਤਿੰਨ ਹਜ਼ਾਰ ਦੀ ਜਿਹੜੀ ਮਤਲਬ ਟੋਟਲ ਜਿਹੜੀ ਉਹ ਹੈ ਇਹ ਮ, ਖਪਤ ਤਿੰਨ ਹਜ਼ਾਰ ਦੀ, ਤਿੰਨ ਸੈਂਕੜੇ ਰੇਤਾ ਮਿਲਦਾ ਸੀ ਤੇਤੀ ਸੌ ਦਾ, ਅੱਜ ਇੱਕੀ ਹਜ਼ਾਰ ਨੂੰ ਮਿਲਦਾ। ਖੱਡਾ ਦਸ ਤੋਂ ਥੱਲੇ ਨਹੀਂ ਜਾ ਸਕਦੇ, ਚਾਲੀ ਚਾਲੀ ਫੁੱਟ ਦੇ ਖੱਡੇ ਪਾਏ ਪਏ ਨੇ ਇਹਨਾਂ ਦੇ ਮੰਤਰੀਆਂ ਦੇ ਉੱਥੇ। ਮੈਂ ਜਾਊਂ ਕਰੂੰ ਸ਼ਿਕਾਇਤ, ਦੇਖੋ ਐਨਜੀਟੀ ਚ ਕੜੱਲਾਂ ਨੂੰ ਕੱਢ, ਉਹ ਵੀ ਮੈਂ ਕਹੀ ਜਾਂਦਾ ਸੀ। ਇੱਕ ਟਰੱਕ ਇੰਪਾਊਂਡ ਕੀਤਾ ਹੋਵੇ। ਕ੍ਰਸ਼ਰਾਂ ਦੀ ਇੰਡਸਟਰੀ, ਲੋਕੀ ਟੈਕਸ ਭਰਾ ਰਹੇ ਨੇ, ਜਿਹੜੇ ਕ੍ਰਸ਼ਰ ਚਲਾਉਂਦੇ ਆ ਉਹਨਾਂ ਨੂੰ ਟੈਕਸ ਭਰਾਉਣਾ ਪੈਂਦਾ ਸੱਤ ਰੁਪਏ ਪਰ ਯੂਨਿਟ ਹੈ ਜੀ, ਪਰ ਸਰਕਾਰ ਦੇ ਖਜ਼ਾਨੇ 'ਚ ਕੁਝ ਨਹੀਂ ਹੈ। ਦਸ ਹਜ਼ਾਰ ਕਰੋੜ ਦੀ ਚੋਰੀ ਪੰਜਾਬ ਦੀ, ਇੱਕ ਸੌ ਸੱਤਰ ਸਾਲ ਦਾ ਮਾਲ ਅੱਜ ਤੱਕ ਪ੍ਰਾਈਸ ਨਹੀਂ ਫਿਕਸ ਕੀਤੀ ਤੁਸੀਂ। ਜਦੋਂ ਰੇਤਾ ਨਹੀਂ ਵਿਕਣੋਂ ਅਹ ਜਾਂਦਾ, ਇੱਕੀ ਇੱਕੀ ਹਜ਼ਾਰ ਦੀ ਟਰਾਲੀ ਹੈ, ਗਰੀਬ ਘਰ ਕਿੱਥੋਂ ਪਾਊ? ਜਦੋਂ ਗਰੀਬ ਘਰ ਨਹੀਂ ਪਾਊ, ਅੱਸੀ ਪਰਸੈਂਟ ਘਰ ਨਹੀਂ ਪਾਉਣਗੇ, ਮਿਸਤਰੀ ਘਰ ਬਹਿ ਜੂ, ਕਾਮੇ ਘਰ ਬਹਿ ਜਾਣਗੇ, ਲੇਬਰ ਘਰ ਬਹਿ ਜੂ, ਹਾਰਡਵੇਅਰ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਬਿਜਲੀ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਕਿਹੜੀ ਰੇਤੀ ਸਸਤੀ ਹੋਏ? ਸ਼ਰਾਬ ਲਓ, ਮੈਂ ਤੁਹਾਨੂੰ ਕਹਿਣਾ, ਪਹਿਲਾਂ ਰੇਤੇ ਤੇ ਆਈਏ। ਪੰਜ ਹਜ਼ਾਰ ਕਰੋੜ ਰੁਪਈਆ ਆਂਧਰਾ ਪ੍ਰਦੇਸ਼, ਸੱਤ ਸੌ ਕਿਲੋਮੀਟਰ ਦਰਿਆ, ਸਾਡਾ ਤੇਰਾਂ ਸੌ, ਚਾਰ ਹਜ਼ਾਰ ਕਿਲੋਮੀਟਰ ਤੇਲੰਗਾਨਾ, ਸੱਤ ਹਜ਼ਾਰ ਕਿਲੋਮੀਟਰ ਝਾਰ ਸੱਤ ਹਜ਼ਾਰ ਕਰੋੜ ਰੁਪਈਆ ਝਾਰਖੰਡ। ਤੁਸੀਂ हम बीस हजार करोड़ निकालेंगे नेताओं की जेब से और ग्यारह सौ रुपया देंगे। ਕਿਹਨੇ ਕਿਹਾ ਸੀ? ਹੈਂ,
ਕੇਜਰੀਵਾਲ ਗਰੰਟੀ ਦਿੱਤੀ।
ਕਿਹਨੇ ਕਿਹਾ ਸੀ? ਮਾਨ ਸਾਹਿਬ ਆਉਂਦਾ ਨਹੀਂ ਤੂੰ ਉੱਥੇ, ਮੈਂ ਰਿਕਾਰਡ ਦੀ ਸੂਈ ਉੱਥੇ ਹੀ ਰੱਖੂ। हम वो निकालेंगे बीस हजार करोड़ रुपया नेताओं की जेब में से और ग्यारह सौ रुपए महिलाओं को देंगे। ਕਦੇ ਗੱਲ ਹੀ ਨਹੀਂ ਕਰਦਾ। ਉੱਥੇ ਮੇਲਾ ਲਾ ਕੇ ਬਹਿ ਜਾਣਾ ਪੰਜ ਹਜ਼ਾਰ ਪੁਲਿਸ ਵਾਲਿਆਂ ਦਾ, ਕਹਿਣ ਲੱਗ ਜਾਂਦੇ ਹੋ ਹੈੱਡ ਮੈਂ ਜਿੱਤਿਆ, ਟੇਲ ਤੁਸੀਂ ਹਾਰੇ। ਹੈਂ, ਉਹ ਕਹੂ ਤੁਹਾਡੀਆਂ ਕਿਆ ਬਾਤ ਹੈ ਜੀ ਤੁਹਾਡੀ, ਆਪਣੇ ਮੂੰਹੋਂ ਸ਼ਾਦੀ ਮੁਬਾਰਕ, ਆਪਣੇ ਮੂੰਹੋਂ ਮੀਆਂ ਮਿੱਠੂ, ਦੇ ਵਿੱਚੋਂ ਝੂਠ ਲਾਓ ਐਡਾਂ। ਇਹ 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 ਤੇਰੀ ਸਿਆਸਤ ਹੈ ਮਿੱਤਰ ਪਿਆਰੇ।